ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਅੱਜ ਅਸੀਂ ਉਸ ਜਗ੍ਹਾ 'ਤੇ ਪਹੁੰਚੇ ਹਾਂ ਜਿੱਥੇ ਸਿੱਖਾਂ ਦੇ ਆਖਰੀ ਰਾਜੇ maharaja duleep Singh ਨੇ ਆਪਣੇ ਰਾਜ ਦੇ ਵਿੱਚ ਆਖਰੀ ਰਾਤ ਕੱਟੀ ਸੀ। ਅਸੀਂ ਪਹੁੰਚੇ ਜੀ ਰਾਏਕੋਟ ਬੱਸੀਆਂ ਦੀ ਉਸ ਹਵੇਲੀ ਦੇ ਵਿੱਚ ਜਿੱਥੇ maharaja duleep Singh ਨੂੰ ਆਖਰੀ ਵਾਰ ਉਹਨਾਂ ਦੇ ਰਾਜ ਵਿੱਚ ਰੱਖਿਆ ਗਿਆ ਸੀ ਅਤੇ ਇਸ ਤੋਂ ਬਾਅਦ ਕਲਕੱਤੇ ਭੇਜ ਦਿੱਤਾ ਸੀ। ਆਓ ਵੀਡੀਓ ਦੇ ਵਿੱਚ ਦੇਖਦੇ ਹਾਂ ਕਿ ਇਸ ਜਗ੍ਹਾ 'ਤੇ ਹੋਰ ਕੀ ਕੀ ਹੈ ਖਾਸ। ਵੀਡੀਓ ਨੂੰ ਅਖੀਰ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਵੀਡੀਓ ਦੇ ਵਿੱਚ ਅਜਿਹੀਆਂ ਚੀਜ਼ਾਂ ਨੇ ਜੋ ਜਾਂ ਤਾਂ ਲੰਡਨ ਦੇ ਮਿਊਜ਼ੀਅਮ ਵਿੱਚ ਪਈਆਂ ਨੇ ਜਾਂ ਰਾਏਕੋਟ ਦੀ ਇਸ ਹਵੇਲੀ ਦੇ। ਜਦੋਂ ਵੀ ਕੋਈ ਇਤਿਹਾਸਕਾਰ ਜਾਂ ਬਲੌਗਰ ਲੰਡਨ ਦੇ ਵਿੱਚ ਜਾਂਦਾ ਹੈ ਤਾਂ sikh ਰਾਜ ਦੇ ਮਿਊਜ਼ੀਅਮ ਜ਼ਰੂਰ ਜਾਂਦਾ ਹੈ। ਉਸ ਤਰ੍ਹਾਂ ਦਾ ਇਹ ਮਿਊਜ਼ੀਅਮ ਉਸ ਦੀ ਤਰਜ਼ 'ਤੇ ਰਾਏਕੋਟ ਬੱਸੀਆਂ ਦੀ ਇਸ ਕੋਠੀ ਦੇ ਵਿੱਚ ਬਣਾਇਆ ਗਿਆ ਹੈ। ਭਾਵੇਂ ਕਿ ਚੀਜ਼ਾਂ ਅਸਲੀ ਨਹੀਂ ਹਨ, ਪਰ ਜੋ ਚੀਜ਼ਾਂ ਨੇ ਉਹ ਬਿਲਕੁਲ ਹੂਬਹੂ ਕਾਪੀ ਨੇ। ਜੋ ਬੰਦਾ ਲੰਡਨ ਦੇ ਵਿੱਚ ਜਾ ਕੇ ਨਹੀਂ sikh ਰਾਜ ਦੀਆਂ ਚੀਜ਼ਾਂ ਦੇਖ ਸਕਦਾ, ਉਹਨਾਂ ਨੂੰ ਇੱਕ ਵਾਰ ਇਸ ਅਜਾਇਬ ਘਰ ਦੇ ਵਿੱਚ ਆ ਕੇ ਇਹ ਚੀਜ਼ਾਂ ਦੇਖਣ ਦਾ ਸੁਭਾਗ ਪ੍ਰਾਪਤ ਹੋ ਸਕਦਾ ਹੈ। ਇਸ ਜਗ੍ਹਾ 'ਤੇ maharaja duleep Singh ਦੇ ਪਰਿਵਾਰ ਨਾਲ ਸੰਬੰਧਿਤ ਹਰ ਇੱਕ ਉਸ ਸ਼ਖਸ ਦਾ ਜੀਵਨ ਬਿਉਰਾ ਦੱਸਿਆ ਹੈ ਕਿ ਮਹਾਰਾਜ ਜੀ ਦੇ ਕਿੰਨੇ ਪੁੱਤ ਸਨ ਅਤੇ ਕਿੰਨੀਆਂ ਧੀਆਂ ਸਨ, ਮਹਾਰਾਜ ਜੀ ਨੇ sikh ਸੰਘਰਸ਼ ਲਈ ਕੀ ਕੁਝ ਕੀਤਾ, ਆਪਣਾ ਰਾਜ ਵਾਪਸ ਕਰਨ ਲਈ ਮਹਾਰਾਜ ਜੀ ਨੇ ਕਿੱਥੋਂ ਤੱਕ ਸੰਘਰਸ਼ ਕੀਤਾ ਅਤੇ ਕਿਸ ਤਰ੍ਹਾਂ ਅਖੀਰ ਆਪਣੇ sikh ਰਾਜ ਨੂੰ ਵਾਪਸ ਲੈਣ ਦੇ ਲਈ ਕਿਵੇਂ ਉਹਨਾਂ ਨੇ ਫਰਾਂਸ ਦੇ ਵਿੱਚ ਭੀਖ ਤੱਕ ਮੰਗੀ, ਉਹ ਸਾਰਾ ਕੁਝ ਤਸਵੀਰਾਂ ਰਾਹੀਂ ਇਸ ਜਗ੍ਹਾ 'ਤੇ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ maharaja ਧਰਮ ਪਰਿਵਰਤਨ ਕਰ ਦਿੱਤਾ ਅਤੇ maharaja Ranjit Singh ਦੇ ਪੋਤਰੇ ਸੀ ਉਹ ਕਿਸ ਤਰ੍ਹਾਂ ਈਸਾਈ ਬਣ ਗਏ, ਉਹ ਸਾਰਾ ਕੁਝ ਇਸ ਜਗ੍ਹਾ 'ਤੇ ਦਿਖਾਇਆ ਗਿਆ ਹੈ, ਬਿਲਕੁਲ ਪੀੜ੍ਹੀ ਦਰ ਪੀੜ੍ਹੀ। ਅਤੇ ਇਹਨਾਂ ਜਗ੍ਹਾ 'ਤੇ maharaja Ranjit Singh ਦੀ ਜੋ ਤਲਵਾਰ ਹੈ ਉਹ ਵੀ ਪਈ ਹੈ। maharaja duleep Singh ਦੀਆਂ ਜੋ ਵਸਤਾਂ ਨੇ, ਜੋ ਉਹਨਾਂ ਨੇ ਬਸਤਰ ਨੇ, ਜੋ ਇਸ ਵੇਲੇ ਲੰਡਨ ਮਿਊਜ਼ੀਅਮ ਦੇ ਵਿੱਚ ਨੇ, ਉਹਨਾਂ ਦੀ ਹੂਬਹੂ ਕਾਪੀ ਇਸ ਜਗ੍ਹਾ 'ਤੇ ਮੌਜੂਦ ਹੈ। ਇਹ ਸਾਹਮਣੇ ਤੁਸੀਂ ਤਖਤ ਦੇਖ ਰਹੇ ਹੋ, ਇਹ ਉਹੀ ਤਖਤ ਹੈ ਜਿਸ 'ਤੇ ਕਦੇ ਸਿੱਖਾਂ ਦਾ ਰਾਜਾ ਬੈਠਦਾ ਹੁੰਦਾ ਸੀ। ਅਤੇ ਜੋ ਨਾਲ ਤੁਸੀਂ ਇਹ ਦੇਖ ਰਹੇ ਹੋ ਮਹਾਰਾਣੀ ਜਿੰਦਾ ਜੀ ਦੀ ਤਸਵੀਰ, ਜੋ ਅਕਸਰ ਹੀ ਆਪਾਂ ਗਾਣਿਆਂ ਦੇ ਵਿੱਚ ਦੇਖਦੇ ਹਾਂ, ਇਹ ਜੋ ਤਖਤ ਹੈ ਇਹ ਅਸਲੀ ਨਹੀਂ ਹੈ, ਇਹ ਨਕਲੀ ਹੈ, ਕਿਉਂਕਿ ਅਸਲੀ ਸੋਨੇ ਦਾ ਤਖਤ ਜਿਸ 'ਤੇ ਸਿੱਖਾਂ ਦਾ ਰਾਜਾ ਬੈਠਦਾ ਸੀ, ਸਾਡਾ ਆਪਣਾ ਰਾਜਾ ਬੈਠਦਾ ਸੀ, ਉਹ ਲੰਡਨ ਦੇ ਵਿੱਚ ਪਿਆ ਹੈ। ਇਸ ਦੀ ਕਾਪੀ ਰਾਏਕੋਟ ਬੱਸੀਆਂ ਦੇ ਮਿਊਜ਼ੀਅਮ ਦੇ ਵਿੱਚ ਪਈ ਹੈ ਅਤੇ ਜੋ ਤਸਵੀਰਾਂ ਹਨ ਇਹ ਵੀ ਸਭ ਅਸਲੀ ਉੱਥੇ ਮੌਜੂਦ ਨੇ ਅਤੇ ਉਹਨਾਂ ਦੀ ਇੱਕ ਕਾਪੀ ਆ ਉਹ ਇੱਥੇ ਮੌਜੂਦ ਹੈ। ਜੇਕਰ ਤੁਸੀਂ ਉੱਥੇ ਨਹੀਂ ਜਾ ਸਕਦੇ ਤਾਂ ਇੱਕ ਵਾਰ ਰਾਏਕੋਟ ਬੱਸੀਆਂ ਜ਼ਰੂਰ ਆਓ ਅਤੇ ਆਪਣੇ ਰਾਜੇ ਦੀਆਂ ਆਖਰੀ ਨਿਸ਼ਾਨੀਆਂ ਨੇ ਉਹਨਾਂ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਜੋ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਜੇਕਰ ਤੁਸੀਂ ਦਰਸ਼ਨ ਕਰਨ ਵੀ ਨਹੀਂ ਆ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਲੋਕ ਜਿਨ੍ਹਾਂ ਨੂੰ ਇਸ ਇਤਿਹਾਸ ਬਾਰੇ ਨਹੀਂ ਪਤਾ ਉਹ ਵੀ sikh ਇਤਿਹਾਸ ਬਾਰੇ ਜਾਣ ਸਕਣ ਅਤੇ ਇਸ ਜਗ੍ਹਾ 'ਤੇ ਇੱਕ ਵਾਰ ਜ਼ਰੂਰ ਆਉਣ, ਕਿਉਂਕਿ ਟਿਕਟ ਆ ਜੋ ਇਸ ਜਗ੍ਹਾ ਦੀ ਉਹ ਬਿਲਕੁਲ ਫ੍ਰੀ ਹੈ, ਤੁਹਾਨੂੰ ਸਿਰਫ ਆਧਾਰ ਕਾਰਡ ਦੀ ਲੋੜ ਪਵੇਗੀ।